ਸਰਵਾਈਕਲ ਜੀ ਸਾਡੀ 3 ਮਿੰਟ ਦੀ ਗੇਮ ਆ।
ਠੀਕ ਹੈ ਜੀ।
ਜਿਹਨੂੰ ਆਪਾਂ ਕਹਿੰਦੇ ਆ ਸਰਵਾਈਕਲ।
ਠੀਕ ਹੈ ਜੀ।
ਉਹ ਅਸੀਂ 3 ਮਿੰਟ 'ਚ ਠੀਕ ਕਰਦੇ ਹਾਂ ਜੀ।
3 ਮਿੰਟ 'ਚ ਠੀਕ ਕਰ ਦਿੰਦੇ ਹੋ ਜਮਾਂ?
ਜੀ, ਇਹ ਰੀੜ੍ਹ ਦੀ ਹੱਡੀ ਦਾ ਇੱਦਾਂ ਜੀ, ਇਹਦੀ ਡਿਸਕ ਆ ਜਿਹੜੀ ਮੁੰਡੇ ਦੀ 1 ਇੰਚ ਉੱਪਰ ਆਈ ਹੋਈ ਸੀ।
ਹਾਂਜੀ। ਠੀਕ ਹੈ ਜੀ।
ਉਹ ਅਸੀਂ ਇਹ ਜਿਹੜੀ ਸਾਡੀ ਹਜ਼ਾਰਾਂ ਸਾਲ ਪੁਰਾਣੀਆਂ ਤਕਨੀਕਾਂ ਪੁਰਾਣੀਆਂ ਚੱਲ ਰਹੀ ਆ, ਸਾਡੇ ਪੁਰਖਿਆਂ ਦੀ ਆ ਹੋਰ, ਉਹ ਤਕਨੀਕ ਨਾਲ ਹੀ ਅਸੀਂ ਪਹਿਲੇ ਦਿਨ ਤੋਂ ਹੀ ਫਰਕ ਪੈਣ ਲੱਗ ਜਾਂਦਾ।
ਹਾਂਜੀ ਹਾਂਜੀ। ਅੱਛਾ ਜੀ, ਪਹਿਲੇ ਦਿਨ ਤੋਂ?
ਪਹਿਲੇ ਦਿਨ ਤੋਂ ਹੀ ਫਰਕ ਪੈਣ ਲੱਗ ਜਾਂਦਾ ਸਰ। ਜਦੋਂ ਤੁਹਾਡੀ ਹੱਡੀ ਆ ਜਿਹੜੀ ਉਹ ਸੈੱਟ ਹੋ ਜਾਵੇ, ਆਪਦੀ ਜਗ੍ਹਾ 'ਤੇ ਚਲੇ ਜਾਵੇ, ਦਵਾਈ ਵੀ ਤਾਂ ਹੀ ਕੰਮ ਕਰਦੀ ਆ।
ਬਿਲਕੁਲ ਜੀ।
ਮਾਤਾ ਦੀ ਡਿਸਕ ਵੀ ਹਿੱਲੀ ਹੋਈ ਆ, ਇੱਥੇ ਹੀ ਪਤਾ ਲੱਗ ਜਾਂਦਾ ਸਾਨੂੰ, ਬਿਨਾਂ ਐਕਸਰੇ ਤੋਂ, ਬਿਨਾਂ MRI ਤੋਂ।
ਅੱਛਾ ਜੀ। ਠੀਕ ਹੈ ਜੀ।
100 ਚੋਂ 99% ਹੈ।
ਜਮਾਂ ਠੀਕ ਹੈ ਜੀ?
ਹਾਂਜੀ।
ਤੁਰਨ ਤੁਰਨ 'ਚ ਹੁਣ ਕੋਈ ਦਿੱਕਤ ਤਕਲੀਫ?
ਤੁਰਨ 'ਚ ਕੋਈ ਦਿੱਕਤ ਨਹੀਂ। ਮੈਂ ਲੱਕ ਤੋਂ ਬਹੁਤ ਦੁਖੀ ਸੀ ਅਤੇ ਲੱਕ ਬਿਲਕੁਲ ਮੇਰਾ ਸਹੀ ਆ।
ਹੂੰ। ਅੱਛਾ।
ਹੁਣ ਵੀਰੇ ਅੱਜ ਦੂਜੇ ਦਿਨ ਆਇਆ, ਕੱਲ੍ਹ ਆਏ ਸੀ ਅਤੇ ਅੱਜ ਆਏ ਸੀ ਵੀ 100% ਦਾ ਹੀ ਫਰਕ ਆ।
ਹੂੰ। ਅੱਛਾ ਜੀ।
ਕੋਈ ਤਕਲੀਫ ਨਹੀਂ ਗੀ ਅੱਜ।
100% ਦਾ ਫਰਕ ਆ।
ਹਾਂਜੀ।
ਤੁਹਾਨੂੰ ਕੀ ਲੱਗਦਾ ਵੀ ਕਿੰਨੇ ਵਾਰੀ ਇੱਥੇ ਆ ਕੇ ਜਮੀ ਜੜ ਚੋਂ ਰੋਗ ਚੱਕਿਆ ਜਾਊਗਾ ਇਹ?
ਅੱਜ ਹੀ ਲੱਗਦਾ ਵਾ।
ਅੱਜ ਅੱਜ ਹੀ ਲੱਗਦਾ ਮਤਲਬ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, Longowaliagobindsingh ਪੇਜ ਤੇ ਸਵਾਗਤ ਹੈ। ਲੈ ਵੀ ਥੋੜ੍ਹੇ ਜਿਹੇ ਦਿਨ ਪਹਿਲਾਂ ਆਪਾਂ ਰਾਏਕੋਟ ਤੋਂ ਅਵੀ ਐਕਿਊ ਟੱਚ ਵਾਲਿਆਂ ਦੀ ਇੱਕ ਡਾਕਟਰ ਅਵੀ ਵਰਮਾ ਜੀ ਦੀ ਵੀਡੀਓ ਅਪਲੋਡ ਕੀਤੀ ਸੀ। ਮੈਂ ਆਪਣਾ ਟਰੀਟਮੈਂਟ ਕਰਾਉਣ ਗਿਆ ਸੀਗਾ। ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਆਪਣਾ ਰਿਵਿਊ ਦੇਊਂਗਾ 2-3 ਦਿਨਾਂ ਬਾਅਦ। ਅੱਜ ਮੈਂ ਆਪਣਾ ਰਿਵਿਊ ਵੀ ਦੇਣ ਆਇਆ, ਨਾਲ ਨਾਲ ਜਿਹੜੇ ਆਪਣੀ ਵੀਡੀਓ ਦੇਖ ਕੇ ਆਏ ਨੇ, ਕੁਛ ਕੁ ਪੇਸ਼ੈਂਟ ਜਿਹੜੇ ਦੂਸਰੀ ਵਾਰੀ ਆਏ ਜਾਂ ਕੁਛ ਕੁ ਪੇਸ਼ੈਂਟ ਜਿਹੜੇ ਪਹਿਲੀ ਵਾਰੀ ਆਏ, ਉਹਨਾਂ ਦੀ ਵੀ ਗੱਲਬਾਤ ਕਰਾਂਗੇ। ਪਹਿਲਾਂ ਗੱਲਬਾਤ ਕਰਦੇ ਹਾਂ ਡਾਕਟਰ ਅਵੀ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ।
ਅੱਛਾ, ਵੀਡੀਓ ਆਪਾਂ ਅਪਲੋਡ ਕੀਤੀ ਸੀ, ਕਿੰਨਾ ਕੁ ਮਤਲਬ ਕਿ ਉਹਦੇ ਨਾਲ ਫਰਕ ਪਿਆ ਜੀ ਪੇਸ਼ੈਂਟ ਦਾ?
ਜੀ ਜੀ। ਉਹਦੇ ਨਾਲ ਬਹੁਤ ਫਰਕ ਪਿਆ ਜੀ, ਬਹੁਤ ਜੀ।
ਠੀਕ ਹੈ ਜੀ। ਕਿੰਨੇ ਕੁ ਪੇਸ਼ੈਂਟ ਆ ਗਏ ਤੁਹਾਡੇ ਕੋਲੇ ਹੁਣ ਤੱਕ?
ਮੇਰੇ ਕੋਲੇ 100 ਤੋਂ ਪਲੱਸ ਆ ਗਿਆ ਹੋਈ।
ਤੇ ਪਹਿਲੀ ਵਾਰ ਦੇ ਵਿੱਚ ਉਹਨਾਂ ਦਾ ਕੀ ਰਿਵਿਊ ਰਿਹਾ ਜੀ?
ਰਿਵਿਊ ਇਹ ਰਿਹਾ ਜੀ, ਜਿਹੜਾ ਇੱਕ ਵਾਰੀ ਆ ਗਿਆ ਉਹਨੇ 4-4 ਮਰੀਜ਼ ਭੇਜੇ ਹੀ ਆ।
ਹੂੰ। ਅੱਛਾ ਜੀ।
ਕਿਸੇ ਇੱਕ ਮਰੀਜ਼ ਨੇ 17 ਮਰੀਜ਼ ਭੇਜੇ ਆ।
ਅੱਛਾ ਜੀ।
ਇੱਕ ਦੇ ਗੋਡਿਆਂ ਦੀ ਪ੍ਰੋਬਲਮ ਸੀ ਜਿਹੜੀ ਦੀ ਲੇਡੀਜ਼ ਦੀ, ਉਹਨੇ ਸਾਰੇ ਪਿੰਡ 'ਚ ਹੀ ਡੰਡ ਪਾਤੀ, ਹੁਣ ਕੰਮ ਸਾਂਭਿਆ ਹੀ ਨਹੀਂ ਜਾਂਦਾ।
ਹਾਂਜੀ ਹਾਂਜੀ, ਠੀਕ ਹੈ। ਅੱਛਾ ਜੀ। ਅੱਛਾ ਜੀ, ਚਲੋ ਸ਼ੁਕਰ ਹੈ ਜੀ, ਕਿਸੇ ਦਾ ਭਲਾ ਹੋਵੇ ਹਨਾ।
ਜੀ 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 ਜੀ
ਮੈਂ ਆਪਣਾ ਰਿਵਿਊ ਦੇ ਦਾਂ ਜੀ। ਮੇਰੀਆਂ ਲੱਤਾਂ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਪੂਰੀਆਂ ਠਰਦੀਆਂ ਸੀਗੀਆਂ, ਹੁਣ ਉਸ ਦਿਨ ਤੋਂ ਕੋਈ ਤਕਲੀਫ ਨਹੀਂ ਹੈਗੀ, ਮੈਂ ਜਮਾਂ ਠੀਕ ਹਾਂ। ਪਹਿਲਾਂ ਮੈਂ 2-3 ਮਿੰਟ ਡਾਕਟਰ ਸਾਹਿਬ ਇਕੱਠਾ ਐਂ ਲਗਾਤਾਰ ਖੜਦਾ ਨਹੀਂ ਸੀ ਮੈਂ, ਫਿਰ ਐਂ ਕਰੀ ਜਾਂਦਾ, ਦਰਦ ਹੋਣ ਲੱਗ ਜਾਂਦਾ ਸੀਗਾ।
ਜੀ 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 ਜੀ
ਹੁਣ ਬਿਲਕੁਲ ਸਹੀ ਆ ਮੈਂ ਜੀ, ਸੱਚ ਪੁੱਛੋ ਤੇ ਸੱਚ ਕਹਿਣਾ ਜੀ ਮੈਂ ਬਿਲਕੁਲ।
ਜੀ ਜੀ
ਤੇ ਮੈਨੂੰ ਲੱਗਦਾ ਵੀ ਅੱਜ ਮੇਰੀ ਵਾਰੀ ਨਹੀਂ ਹੋਣੀ, ਮੈਨੂੰ ਦੁਬਾਰਾ ਆਉਣਾ ਪਊਗਾ ਹਨਾ ਜੀ, ਕਿਉਂਕਿ ਭੀੜ ਬਹੁਤ ਲੱਗੀ ਹੋਈ ਹੈਗੀ, ਆਪਾਂ ਕਿਸੇ ਦੀ ਵਾਰੀ ਨਹੀਂ ਖੋਹ ਸਕਦੇ।
ਜੀ ਜੀ। ਨਹੀਂ ਨਹੀਂ, ਹਾਂਜੀ ਹਾਂਜੀ ਹਾਂ। ਜੀ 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 ਜੀ
ਤੇ ਡਾਕਟਰ ਸਾਹਿਬ, ਇੱਕ ਦੋ ਮਰੀਜ਼ਾਂ ਦੇ ਆਪਾਂ ਰਿਵਿਊ ਲੈਣੇ ਨੇ।
ਜੀ ਜੀ
ਇੱਕ ਤਾਂ ਕੋਈ ਦੂਸਰੀ ਵਾਰੀ ਆਇਆ ਹੋਵੇ ਤੇ ਇੱਕ ਅੱਜ ਪਹਿਲੀ ਵਾਰੀ ਬੰਦਾ ਟੇਬਲ ਤੋਂ ਉੱਠੇ ਕੋਈ ਵੀ ਉਹ ਦੱਸੇ ਉੱਠ ਕੇ ਵੀ ਹਾਂ ਭਾਈ ਉੱਠਣ ਸਾਰ ਮੈਨੂੰ ਕੀ ਮਹਿਸੂਸ ਹੋਇਆ।
ਜੀ ਜੀ। ਇਹ ਇੱਕ ਪਹਿਲੀ ਵਾਰ ਆਇਆ ਜੀ ਬੰਦਾ, ਉਹ ਬੈਠਾ ਵਾ, ਉਹਦੀ ਵਾਈਫ ਜਿਹੜੀ ਸੀ ਉਹ ਤੁਸੀਂ ਲਾ ਲਓ 2 ਸਾਲ ਪਹਿਲਾਂ ਆਪਣੇ ਤੋਂ ਠੀਕ ਹੋਈ ਸੀ, ਉਹਨੂੰ ਆਪਰੇਸ਼ਨ ਦੱਸਤਾ ਸੀ, ਡਿਸਕ ਦੀ ਪ੍ਰੋਬਲਮ ਸੀ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਉਹਨੂੰ ਬੰਦਾ ਮੁੱਲਾਂਪੁਰ ਤੋਂ ਆਇਆ, ਤੇ ਉਹਦਾ ਆਪਾਂ ਕਰਦੇ ਹਾਂ, ਉਹਦੇ ਰਿਵਿਊ ਲੈ ਲਿਓ ਤੁਸੀਂ।
ਹੂੰ। ਠੀਕ ਹੈ ਜੀ। ਬਾਕੀ ਮਾਤਾ ਜੀ ਹੁਣੀ ਬੈਠੇ ਨੇ, ਉਹਨਾਂ ਦੇ ਵੀ ਰਿਵਿਊ ਲੈਣੇ ਹੈਗੇ, ਪਹਿਲੀ ਦੂਜੀ ਵਾਰ ਜੋ ਵੀ ਆਏ ਨੇ।
ਜੀ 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 ਜੀ
ਦਰਸ਼ਕੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਵੀਡੀਓ ਸਾਡੇ ਮਾਤਾਵਾਂ, ਭੈਣਾਂ, ਬਜ਼ੁਰਗਾਂ ਲਈ ਤਾਂ ਬਹੁਤ ਜ਼ਰੂਰੀ ਆ, ਤਾਂ ਜੋ ਉਹਨਾਂ ਦੇ ਗੋਡਿਆਂ ਦਾ, ਰੀੜ੍ਹ ਦੀ ਹੱਡੀ ਦੀ ਬਹੁਤ ਵੱਡੀ ਦਿੱਕਤ ਚੱਲ ਰਹੀ ਆ, ਉਹਨਾਂ ਦਾ ਇਲਾਜ ਹੋ ਸਕੇ, ਉਹ ਵੀ ਥੋੜ੍ਹੇ ਜਿਹੇ ਪੈਸਿਆਂ 'ਚ ਬਿਨਾਂ ਆਪਰੇਸ਼ਨ ਤੋਂ। ਇਹ ਵੀਰ ਦਾ ਗੋਡਾ 2 ਸਾਲ ਪਹਿਲਾਂ ਦਾ ਤਕਲੀਫ ਦੇ ਰਿਹਾ ਸੀਗਾ, ਸਾਰੀ ਜਾਣਕਾਰੀ ਲਵਾਂਗੇ। ਅੱਜ ਵੀਰ ਦੂਜੀ ਵਾਰੀ ਆਇਆ ਹੈਗਾ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮਨਪ੍ਰੀਤ।
ਮਨਪ੍ਰੀਤ।
ਹਾਂਜੀ।
ਪਿੰਡ ਜੀ?
ਕੋਟਲੀ ਦੋਰਾਹੇ ਕੋਲ।
ਦੋਰਾਹੇ ਕੋਲੋਂ। ਵੀਰ ਜੀ ਕੀ ਦਿੱਕਤ ਆ ਗਈ ਸੀ, ਕਦੋਂ ਆਈ ਸੀ?
ਇਹਦਾ ਵੀਰੇ 2 ਸਾਲ ਪਹਿਲਾਂ ਐਕਸੀਡੈਂਟ ਹੋ ਗਿਆ ਸੀ ਬੁਲਟ 'ਤੇ।
ਅੱਛਾ ਜੀ।
ਉਦੋਂ ਬਾਅਦ 20-25 ਵਾਰ ਬਣਵਾਇਆ ਵਾ, ਠੀਕ ਨਹੀਂ ਆਇਆ।
ਅੱਛਾ,
ਥੋੜ੍ਹੇ ਕੁ ਟਾਈਮ ਬਾਅਦ ਗੇੜਾ ਖਾ ਜਾਂਦਾ ਜੀ।
ਹੁਣ ਕਿਵੇਂ ਲੱਗਦਾ ਤੁਹਾਨੂੰ ਜੀ?
ਹੁਣ ਵੀਰੇ ਅੱਜ ਦੂਜੇ ਦਿਨ ਆਇਆ, ਕੱਲ੍ਹ ਆਏ ਸੀ ਅਤੇ ਅੱਜ ਆਏ ਸੀ, ਵੀ 100% ਦਾ ਹੀ ਫਰਕ ਆ।
ਅੱਛਾ ਜੀ, 100% ਦਾ ਫਰਕ ਆ।
ਕੋਈ ਤਕਲੀਫ ਨਹੀਂ ਗੀ ਅੱਜ। ਹਾਂਜੀ।
ਤੁਹਾਨੂੰ ਕੀ ਲੱਗਦਾ ਵੀ ਕਿੰਨੇ ਵਾਰੀ ਇੱਥੇ ਆ ਕੇ ਜਮੀ ਜੜ ਚੋਂ ਰੋਗ ਚੱਕਿਆ ਜਾਊਗਾ ਇਹ?
ਅੱਜ ਹੀ ਲੱਗਦਾ ਵਾ।
ਅੱਜ ਅੱਜ ਹੀ ਲੱਗਦਾ?
ਹਾਂਜੀ।
ਮਤਲਬ ਦੂਜੀ ਵਿਜ਼ਿਟ ਤੇ।
ਲੱਗਦਾ ਨਹੀਂ ਹੁਣ ਹੋਊਗਾ ਦੁਬਾਰਾ।
ਪਹਿਲੀ ਵਾਰ ਬਾਈ ਉਹਨਾਂ ਨੇ ਪੈਸੇ ਕਿੰਨੇ ਕੁ ਲੈ ਲਏ ਸੀ?
ਥੋੜ੍ਹੀ ਲਈ ਜਾਏ ਜੀ, ਬਹੁਤ ਘੱਟ।
ਅੱਛਾ ਜੀ।
ਹਾਂਜੀ।
ਇਹ ਕੱਪੜੇ ਤਾਂ ਨਹੀਂ ਲਾਹੇ ਵੀ, ਠੱਗੀ ਤਾਂ ਨਹੀਂ ਮਾਰੀ?
ਨਹੀਂ ਨਹੀਂ।
ਠੀਕ ਹੈ ਜੀ, ਧੰਨਵਾਦ ਵੀਰੇ। ਮਾਤਾ ਜੀ ਦੇ, ਮਾਤਾ ਜੀ ਗੋਡੇ ਦੁਖਦੇ ਸੀ?
ਹਾਂਜੀ ਵੀਰੇ, ਗੋਡੇ ਨਾ ਦੂਜਾ ਵੀ ਇੱਦਾਂ ਕਰਕੇ ਸਿੱਧੀ ਨਹੀਂ ਹੁੰਦੀ ਗੀ।
ਅੱਛਾ ਜੀ।
ਅਤੇ ਵੀ ਵੈਸੇ ਇੱਕ ਵਾਰੀ ਆਏ ਆ ਅਤੇ ਮਿਲਾਏ ਆ, ਅੱਗੇ ਨਾਲ ਬਹੁਤ ਫਰਕ ਪੈ ਗਿਆ।
ਪਹਿਲਾਂ ਤਾਂ ਤੁਹਾਨੂੰ ਸਤਿ ਸ੍ਰੀ ਅਕਾਲ, ਸੱਚ ਮੈਂ ਭੁੱਲ ਗਿਆ ਸੀਗਾ। ਕਿਹੜੀ ਜਗ੍ਹਾ ਤੇ ਆਏ ਹੋ, ਤੁਹਾਡਾ ਨਾਂ ਕੀ ਹੈ ਜੀ?
ਅਸੀਂ ਕਿਸ਼ਨਪੁਰੇ ਤੋਂ ਆਏ ਹਾਂ।
ਕਿਹੜੀ ਜ਼ਿਲ੍ਹੇ 'ਚ, ਕਿਹੜੇ?
ਮੋਗੇ ਜ਼ਿਲ੍ਹੇ 'ਚੋਂ।
ਅੱਛਾ ਜੀ।
ਹਾਂਜੀ, ਵੀਰਪਾਲ ਮੇਰਾ ਨਾਂ ਹੈ।
ਕਿੰਨੇ ਕੁ ਦਿਨ ਪਹਿਲਾਂ ਆਏ ਸੀ ਤੁਸੀਂ ਇੱਕ ਵਾਰੀ ਜੀ?
ਇਹ ਅੱਜ ਤੀਜਾ ਦਿਨ ਆ। ਵੀ ਪਹਿਲੋਂ ਆਏ ਆ, 2 ਦਿਨ ਦਵਾਈ ਲੈ ਕੇ ਗਏ ਅਤੇ ਅੱਜ ਐਤਵਾਰ ਆਏ ਆ।
ਅੱਛਾ ਜੀ। ਅੱਛਾ ਜੀ।
ਹਾਂਜੀ।
ਓਕੇ।
ਅਤੇ
ਕਿੰਨਾ ਕਿੰਨਾ ਕਹਿ ਸਕਦੇ, 100 ਚੋਂ ਕਿੰਨੇ ਪੈਸੇ ਫਰਕ ਪੈ ਗਿਆ ਜੀ?
100 'ਚੋਂ 99% ਹੈ ਆ।
ਜਮਾ ਠੀਕ ਹੈ ਜੀ।
ਹਾਂਜੀ।
ਤੁਰਨ ਤੁਰਨ 'ਚ ਹੁਣ ਕੋਈ ਦਿੱਕਤ ਤਕਲੀਫ?
ਤੁਰਨ 'ਚ ਕੋਈ ਦਿੱਕਤ ਨਹੀਂ, ਮੈਂ ਲੱਕ ਤੋਂ ਬਹੁਤ ਦੁਖੀ ਸੀ ਅਤੇ ਲੱਕ ਬਿਲਕੁਲ ਮੇਰਾ ਸਹੀ ਆ।
ਹੂੰ। ਅੱਛਾ, ਵੀਡੀਓ ਦੇਖ ਕੇ ਆਏ ਸੀ ਤੁਸੀਂ?
ਹਾਂਜੀ, ਵੀਡੀਓ ਦੇਖ ਕੇ ਆਏ ਸੀ।
ਅੱਛਾ ਅੱਛਾ ਜੀ। ਚਲੋ, ਪਹਿਲਾਂ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਦਵਾਈ ਖਾਂਦਿਆਂ ਨੂੰ ਜਾਂ ਇਹ ਗੋਡਿਆਂ ਦੀ?
ਬਹੁਤ ਜ਼ਿਆਦਾ, ਮੈਨੂੰ 2.5 ਸਾਲ ਹੋ ਗਏ ਆ।
ਅੱਛਾ ਜੀ।
2.5 ਸਾਲ ਹੋ ਗਏ ਦਵਾਈ ਖਾਂਦੀ ਨੂੰ, ਮੈਨੂੰ ਫਰਕ ਭੋਰਾ ਨਹੀਂ ਸੀ ਪਿਆ। ਮੈਂ ਹਾਂਜੀ।
ਇੱਥੇ 2 ਦਿਨਾਂ 'ਚ ਹੀ ਪੈ ਗਿਆ ਜੀ। ਲਓ ਮਿੱਤਰੋ, ਗੱਲ ਇਹ ਆ, ਮਾਤਾ ਨੂੰ ਦਾ 2 ਦਿਨਾਂ ਦੋ ਵਾਰ 'ਚ ਫਰਕ ਪੈ ਗਿਆ। ਹੁਣ ਤੁਸੀਂ ਹਿਸਾਬ ਲਾ ਲਓ ਵੀ ਇਹਨੂੰ ਕਰਾਮਾਤ ਆਖੀਏ, ਹਨਾ ਮਾਤਾ ਜੀ? ਕੀ ਆਖੀਏ, ਕਰਾਮਾਤ ਹੀ ਆਖ ਸਕਦੇ ਆ?
ਗੁਰੂ ਸਾਹਿਬ ਦੀ ਕਿਰਪਾ ਹੀ ਆ।
ਹਾਂ, ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਸਥਾਨ ਤੇ ਆਏ ਆ, ਉਹ ਰਾਏਕੋਟ ਟਾਹਲੀਆਣਾ ਸਾਹਿਬ ਗੁਰਦੁਆਰੇ ਦੇ ਸਥਾਨ ਤੇ।
ਹਾਂਜੀ। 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 ਬਸ ਜੀ।
ਬਿਲਕੁਲ ਇਹ ਜਾਦੂ ਆ ਵੀਰੋ, ਵੀਡੀਓ ਸ਼ੇਅਰ ਕਰ ਦਿਓ, ਇਹ ਲੋਕਾਂ ਦੇ ਭਲੇ ਦੀ ਵੀਡੀਓ, ਤਾਂ ਜੋ ਹਰੇਕ ਤੱਕ ਪਹੁੰਚ ਜੇ। ਧੰਨਵਾਦ ਜੀ। ਡਾਕਟਰ ਸਾਹਿਬ, ਇਹ ਆਪਾਂ ਜਿਹੜੀ ਹੁਣ ਟ੍ਰੀਟਮੈਂਟ ਕਰ ਰਹੇ ਹੋ ਜੀ, ਜਿਵੇਂ ਤੁਸੀਂ ਪਹਿਲਾਂ ਦੱਸਿਆ ਸੀ ਵੀ ਰੀੜ੍ਹ ਦੀ ਹੱਡੀ ਦਾ ਵੀ ਸਾਡੇ ਕੋਲੇ 100% ਹੱਲ ਆ ਹੈ ਜੀ, ਇਹ ਉਹੀ ਹੈ ਜੀ?
ਜੀ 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 ਰੀ ਜੀ ਜੀ, ਇਹ ਰੀੜ੍ਹ ਦੀ ਹੱਡੀ ਦਾ ਇੱਦਾਂ ਜੀ, ਇਹਦੀ ਡਿਸਕ ਆ ਜਿਹੜੀ ਮੁੰਡੇ ਦੀ, 1 ਇੰਚ ਉੱਪਰ ਆਈ ਹੋਈ ਸੀ।
ਹਾਂਜੀ। ਠੀਕ ਹੈ ਜੀ।
ਉਹ ਅਸੀਂ ਇਹ ਜਿਹੜੀ ਸਾਡੀ ਹਜ਼ਾਰਾਂ ਸਾਲ ਪੁਰਾਣੀਆਂ ਤਕਨੀਕਾਂ ਪੁਰਾਣੀਆਂ ਚੱਲ ਰਹੀ ਆ, ਸਾਡੇ ਪੁਰਖਿਆਂ ਦੀ ਆ ਹੋਰ, ਉਹ ਤਕਨੀਕ ਨਾਲ ਹੀ ਅਸੀਂ ਪਹਿਲੇ ਦਿਨ ਤੋਂ ਹੀ ਫਰਕ ਪੈਣ ਲੱਗ ਜਾਂਦਾ।
ਹਾਂਜੀ ਹਾਂਜੀ, ਅੱਛਾ ਜੀ, ਪਹਿਲੇ ਦਿਨ ਤੋਂ?
ਪਹਿਲੇ ਦਿਨ ਤੋਂ ਹੀ ਫਰਕ ਪੈਣ ਲੱਗ ਜਾਂਦਾ ਸਰ, ਜਦੋਂ ਤੁਹਾਡੀ ਹੱਡੀ ਆ ਜਿਹੜੀ ਉਹ ਸੈੱਟ ਹੋ ਜਾਵੇ, ਆਪਦੀ ਜਗ੍ਹਾ ਤੇ ਚਲੇ ਜਾਵੇ, ਦਵਾਈ ਵੀ ਤਾਂ ਹੀ ਕੰਮ ਕਰਦੀ ਆ।
ਬਿਲਕੁਲ ਜੀ, ਫੇਰ ਇਲਾਜ ਸਹੀ ਹੋਊਗਾ ਹਨਾ। ਜਦੋਂ ਹੱਡੀ ਤਾਂ ਆਪਣੀ ਜਗ੍ਹਾ ਛੱਡੀ ਖੜੀ ਆ, ਫਿਰ ਗੋਲੀਆਂ ਕੀ ਕੰਮ ਕਰਨਗੀਆਂ, ਕਿ ਨਹੀਂ ਜੀ?
ਜੀ।
ਅੱਛਾ, ਇਹ ਸਾਰਾ ਇੱਥੋਂ ਵੀ ਉਹੀ ਚੀਜ਼ ਆ ਸਾਰੀ ਹੈ ਜੀ?
ਇਹ ਨਾੜ ਆ ਜੀ।
ਓਕੇ।
ਜਿਹਨੂੰ ਕਹਿੰਦੇ ਰੀਹ ਦਾ ਦਰਦ।
ਓਕੇ ਜੀ।
ਇਹ ਰੀਹ ਦਾ ਦਰਦ ਇੱਥੇ ਹੀ ਜਾਣਾ ਸਰ।
ਕੇਰਾਂ ਦਾ ਚੀਕਾਂ ਕਢਾਉਂਦੇ ਹੋਵੋਗੇ ਤੁਸੀਂ ਵੀ?
ਨਹੀਂ ਨਹੀਂ।
ਹੈ ਜੀ, ਪਤਾ ਹੀ ਲੱਗਦਾ ਜੀ?
10-15% ਬਸ।
ਅੱਛਾ ਜੀ, ਚਲੋ ਵੈਸੇ ਥੋੜ੍ਹੀ ਜਿਹੀ ਤਕਲੀਫ ਝੱਲ ਕੇ ਜੇ ਬੰਦਾ ਠੀਕ ਹੁੰਦਾ ਸਾਰੀ ਉਮਰ ਲਈ, ਉਦੋਂ ਵੀ ਵਧੀਆ ਕੋਈ ਗੱਲ ਨਹੀਂ ਹੁੰਦੀ ਹੁੰਦੀ ਹੈ ਨਾ ਜੀ?
ਹਾਂਜੀ। ਮੋੜੋ ਵੀਰੇ ਦੋਨੇ ਲੱਤਾਂ।
ਇੱਕ ਤੁਸੀਂ ਦੱਸਿਆ ਸੀ ਜੀ ਹੋਰ, ਕਹਿੰਦੇ ਜਮਾਂ ਹੀ ਟੇਢੀ ਸੀ ਰੀੜ੍ਹ ਦੀ ਹੱਡੀ ਜੀ।
ਉਹ ਜਮਾਂ ਹੀ ਰੀੜ੍ਹ ਦੀ ਹੱਡੀ ਟੇਢੀ ਸੀ, ਉਹਨੂੰ ਕਹਿੰਦੇ ਬੈਂਡ ਹੋਈ ਹੋਈ ਸੀ।
ਓਕੇ ਜੀ।
ਬੈਠੋ ਵੀਰੇ। ਸਰਵਾਈਕਲ ਜੀ ਸਾਡੀ 3 ਮਿੰਟ ਦੀ ਗੇਮ ਆ, ਜਿਹਨੂੰ ਆਪਾਂ ਕਹਿੰਦੇ ਆ ਸਰਵਾਈਕਲ।
ਠੀਕ ਹੈ ਜੀ। ਠੀਕ ਹੈ ਜੀ।
ਉਹ ਅਸੀਂ 3 ਮਿੰਟ 'ਚ ਠੀਕ ਕਰਦੇ ਹਾਂ ਜੀ।
3 ਮਿੰਟ 'ਚ ਠੀਕ ਕਰ ਦਿੰਦੇ ਜਮਾਂ? ਅੱਛਾ ਜੀ।
ਜੇ ਕਿਸੇ ਦੇ ਜ਼ਿਆਦਾ ਪੁਰਾਣਾ ਤਾਂ ਉਹਨੂੰ 3 ਦਿਨ ਆਉਣਾ ਪੈਂਦਾ।
ਓਕੇ।
ਜਿਵੇਂ ਕੋਈ ਯੰਗ ਏਜ ਦੇ ਆ, ਫੋਨ ਚਲਾਉਣ ਨਾਲ ਹੋਇਆ ਉਹਨਾਂ ਨੂੰ, ਕੋਈ ਜੋਬ ਆ ਉਹਨਾਂ ਦੀ, ਸਿਟਿੰਗ ਜੋਬ ਆ, 3 ਮਿੰਟ 'ਚ ਕਰ ਦਿੰਦੇ ਆ ਠੀਕ।
ਹੂੰ ਹੂੰ ਹਾਂਜੀ ਹਾਂਜੀ, ਅੱਛਾ ਜੀ, 3 ਮਿੰਟ ਦੇ ਵਿੱਚ।
ਜੀ।
ਲੈ ਵੀ ਮਿੱਤਰੋ, ਐਡਾ ਵੱਡਾ ਦਾਅਵਾ
ਹੁਣ ਦੇਖ ਵੀਰੇ, ਗਰਦਨ 'ਚ ਹੈ ਦਰਦ? ਬਿਲਕੁਲ ਨਹੀਂ।
ਬਾਈ। ਹਾਂ ਜਾਂ ਨਾ ਸਿਰ 'ਚ ਹਲਾਈ, ਗਰਦਨ ਦਰਦ ਹੈਗਾ?
ਬਾਹਾਂ ਬਾਹਾਂ ਉੱਪਰ।
ਹੈ ਨਹੀਂਗਾ। ਠੀਕ ਹੈ ਜੀ, ਕਿਉਂਕਿ ਮਾਈਕ ਤੁਹਾਡੇ ਲੱਗਿਆ ਨਹੀਂ ਹੋਇਆ ਸੀ ਮੈਂ ਤਾਂ ਕਰਕੇ। ਤੇ ਅੱਛਾ, ਰੀੜ੍ਹ ਦੀ ਹੱਡੀ ਬਾਰੇ ਜ਼ਰੂਰ ਜਾਣਕਾਰੀ ਦਿਓ ਉਹਨਾਂ ਦੀ ਜਿਹੜੀ ਟੇਢੀ।
ਰੀੜ੍ਹ ਦੀ ਹੱਡੀ ਜੀ ਉਹਨਾਂ ਦੀ ਐਲ ਟੈਪ ਸੀ, ਪਾ ਲਓ ਵੀਰੇ, ਸਿੱਧੇ ਪੈ ਜਾਓ।
ਅੱਛਾ ਜੀ, ਇੰਨੀ ਟੇਢੀ ਹੋਈ ਹੋਈ ਸੀ?
ਐਲ ਟੈਪ ਸੀ।
ਠੀਕ ਹੈ ਜੀ।
ਤੇ ਤੁਸੀਂ ਲਾ ਲਓ ਵੀ ਉਹ ਆਪਾਂ ਉਹਨੂੰ ਦੱਸਿਆ ਵੀ ਆਹ ਚੀਜ਼ ਘਰੇ ਬੰਨਣੀ ਆ, ਉਹਨੂੰ ਨਰਮ ਕਰਨਾ।
ਠੀਕ ਹੈ ਜੀ।
3 ਦਿਨਾਂ ਦੇ ਵਿੱਚ ਆਪਾਂ ਉਹ ਸਿੱਧੀ ਕਰਤੀ, ਮਣਕੇ ਸਾਰੇ ਚਾੜਤੇ।
ਮੈਂ ਐਲ ਟਾਈਮ ਮਤਲਬ ਕੁੱਬਾ ਹੋ ਕੇ ਤੁਰਨ ਵਾਲੀ ਗੱਲ ਸੀ।
ਹਾਂਜੀ, ਇੱਦਾਂ ਟੇਢੇ ਹੋ ਕੇ।
ਅੱਛਾ ਅੱਛਾ, ਤੁਸੀਂ ਕਰਤਾ ਕੰਮ ਠੀਕ ਜੀ।
ਹਾਂਜੀ, ਉਹ ਹੋ ਗਿਆ, ਮਤਲਬ ਤੁਸੀਂ ਲਾ ਲਓ ਵੀ 85% ਠੀਕ ਹੋ ਗਈ।
ਅੱਛਾ।
ਤੇ 4-5 ਸੀਟਿੰਗਾਂ ਲੈਣੀਆਂ ਪੈਣੀਆਂ ਉਹਨੂੰ।
ਹੂੰ।
10 ਸਾਲ ਦੀ ਪ੍ਰੋਬਲਮ ਸੀ।
ਅੱਛਾ।
ਜਿਹੜੀ ਅਸੀਂ ਉਹਨੂੰ ਸਾਡੇ ਹਿਸਾਬ ਨਾਲ ਚੱਲੂਗੀ, ਜਿਹੜੀਆਂ ਗੱਲਾਂ ਉਹਨੂੰ ਕਹੀ ਅਮਲ ਕਰੂਗੀ, ਤਾਂ ਉਹ 90 ਦਿਨਾਂ 'ਚ ਬਿਲਕੁਲ ਠੀਕ ਹੋ ਜਾਊ।
ਹੂੰ। ਹੂੰ। ਠੀਕ ਹੈ ਜੀ। ਇਹ ਹੈਲਮਟ ਜਾਂ ਕੀ ਹੈ ਜੀ ਡਾਕਟਰ ਸਾਹਿਬ?
ਇਹ ਜੀ ਜਿਹੜੇ ਆਪਣੇ ਲੈਗਾਮੈਂਟਾਂ ਨੂੰ ਸੋਜ ਆ ਜਾਂਦੀ ਆ, ਇਹ ਉਹਦੇ 'ਤੇ ਕੰਮ ਕਰਦਾ।
ਹਾਂਜੀ ਹਾਂਜੀ, ਠੀਕ ਹੈ ਜੀ, ਬਸ ਸੋਜਸ ਘਟਾਉਣ ਦੇ ਕੰਮ ਕਰਦਾ।
ਹਾਂਜੀ, ਲੈਗਾਮੈਂਟ 'ਤੇ ਆ ਜਾਂਦੀ ਆ ਜਿਹੜੀ, ਊਂ ਤਾਂ ਸੋਜ ਆਪਣਾ ਤੇਲ ਲਾ ਦਿੰਦਾ, ਜਿਹੜਾ ਆਪਣਾ ਆਇਲ ਆ, ਜਿੱਥੇ ਅਪਲਾਈ ਕਰ ਲਿਆ ਸੋਜ ਉਹ 3 ਦਿਨਾਂ 'ਚ ਲਾ ਦਿੰਦਾ।
ਹੂੰ ਹੂੰ
ਇਹ ਜਿਹੜੀ ਲੈਗਾਮੈਂਟ ਹੁੰਦੇ ਆ, ਜਿਵੇਂ ਡਾਕਟਰ ਕਹਿੰਦੇ ਆ ਗਲੀਸ ਮੁੱਕ ਗਿਆ, ਅਸੀਂ ਲੈਗਾਮੈਂਟ ਸਟਰੋਂਗ ਕਰ ਦਿੰਦੇ ਆ, ਗਲੀਸ ਆਪਣੇ ਆਪ ਬਣਨ ਲੱਗ ਜਾਂਦਾ।
ਹੂੰ ਹੂੰ। ਠੀਕ ਹੈ ਜੀ। ਤੇ ਇਹ ਕਿੰਨਾ ਕੁ ਟਾਈਮ ਲਾ ਕੇ ਰੱਖਣਾ ਪੈਂਦਾ ਜੀ?
3 ਮਿੰਟ ਜੀ।
ਇੱਕ ਗੋਡੇ ਤੇ? ਠੀਕ ਹੈ ਜੀ।
ਟਾਈਮ ਲਾਇਆ ਹੁੰਦਾ ਇਹਦੇ 'ਤੇ।
Okay okay.
ਇਹਦੀ ਕੋਈ ਵੱਖਰੀ ਫੀਸ ਹੁੰਦੀ ਹੈ ਜਾਂ ਕਿੱਦਾਂ ਜੀ?
ਨਹੀਂ ਨਹੀਂ ਜੀ, ਕੋਈ ਵੱਖਰੀ ਨਹੀਂ।
ਅੱਛਾ, ਇਹਦਾ ਤੁਸੀਂ ਤਾਂ ਸੇਵਾ ਹੀ ਕਰਦੇ ਹੋ ਸਾਰੇ ਕਾਸੇ ਦੀ।
ਤੁਹਾਡੇ ਸਾਹਮਣੇ ਹੀ ਆ ਜੀ ਹੁਣ।
ਬਿਲਕੁਲ ਜੀ ਬਿਲਕੁਲ।
ਇੱਕ ਮਰੀਜ਼ ਤੇ ਲਾਈ ਦਾ ਘੰਟਾ।
ਹਾਂ, ਘੰਟਾ ਲਾ ਕੇ ਲੈਣੇ 300 ਹੈ ਜੀ।
ਜੀ।
ਸੇਵਾ ਜੀ ਅਸਲ ਦੇ ਵਿੱਚ ਇਹ ਸੇਵਾ ਤਾਂ ਇਹ ਆ ਜੀ, ਜਿਹੜਾ 2.5 ਲੱਖ ਦਾ ਗੋਡਾ ਤੁਸੀਂ 5000 'ਚ ਜੇ ਠੀਕ ਕਰ ਦੋਗੇ ਤਾਂ ਉਦੋਂ ਵੱਡੀ ਸੇਵਾ ਕੋਈ ਨਹੀਂ ਹੈਗੀ।
ਸੇਵਾ ਵਾ
ਅਗਲਾ ਸਿੱਧਾ ਬਿਨਾਂ ਆਪਰੇਸ਼ਨ ਕਰਾਏ ਸਹੀ ਤੁਰੇ, ਹਨਾ ਜੀ।
ਜੀ।
ਬਸ ਬਸ ਇਦਾਂ ਹੀ। ਮਾਤਾ ਜੀ ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ ਜੀ?
ਸਤਿ ਸ੍ਰੀ ਅਕਾਲ। ਦਾਤੇ ਰੋਡ।
ਅੱਛਾ ਮਾਤਾ ਜੀ, ਪਹਿਲੀ ਵਾਰੀ ਆਏ ਹੋ ਅੱਜ?
ਪਹਿਲੀ ਵਾਰੀ ਆਈ ਮੈਂ।
ਮਾਤਾ ਜੀ ਤੁਸੀਂ ਪਹਿਲਾਂ ਤਾਂ ਇਹ ਦੱਸ ਦਿਓ ਵੀ ਤਕਲੀਫ ਕੀ ਆ, ਤੁਸੀਂ ਕਰਾਓ ਇਲਾਜ, ਫਿਰ ਬਾਅਦ ਚ ਪੁੱਛਾਂਗੇ ਵੀ ਕਿੰਨਾ ਕੁ ਫਰਕ ਆ। ਕੀ ਤਕਲੀਫ ਆ ਜੀ?
ਗੋਡੇ ਤੇ ਸੱਟ ਲੱਗ ਗਈ ਮੇਰੇ।
ਅੱਛਾ ਜੀ, ਤੁਰੇ ਵੀ ਕਾਫੀ ਔਖੇ ਆ, ਮੈਂ ਦੇਖਿਆ ਤੁਰੇ ਆਉਂਦਿਆਂ ਨੂੰ।
ਲੰਗ ਵੱਜਦਾ।
ਤੁਸੀਂ ਕਰਾਓ ਇਲਾਜ, ਫਿਰ ਆਪਾਂ ਤੁਹਾਨੂੰ ਬਾਅਦ ਚ ਪੁੱਛਾਂਗੇ ਵੀ ਕਿੰਨਾ ਕੁ ਫਰਕ ਆ ਅੱਜ ਅੱਜ ਚ, ਹਨਾ ਜੀ।
ਸਤਿ ਸ਼੍ਰੀ ਅਕਾਲ ਮਾਤਾ ਜੀ। ਆਹ ਦੇਖੋ ਮਾਤਾ ਜੀ, ਅੱਡੀ ਆ ਸਖਤ ਜਗ੍ਹਾ ਤੇ ਆ, ਪੈਰ ਉੱਚਾ ਨਹੀਂ, ਮੈਨੇ ਡਿੱਗਣ ਕਰਕੇ ਇਹਨਾਂ ਦੀ ਅਲਾਈਨਮੈਂਟ ਆਊਟ ਹੋ ਗਈ।
ਇਧਰੋਂ ਸਾਹਮਣੇ ਮਾੜਾ ਜਿਹਾ। ਇੰਨਾ ਉੱਚਾ ਨੀਵਾਂ ਪੈਰ, ਅੰਗੂਠਾ ਆ ਥੱਲੋਂ।
ਅੱਧੀ ਇੰਚੀ ਦਾ ਫਰਕ ਪੈ ਗਿਆ। ਲੈ ਆਹ ਜਮਾਂ ਬਰਾਬਰ ਆ, ਦੇਖ ਲਓ, ਅੱਧੀ ਇੰਚ ਦਾ ਫਰਕ ਪੈ ਗਿਆ।
ਠੀਕ ਹੈ ਜੀ, ਠੀਕ, ਬਿਲਕੁਲ ਜੀ।
ਆਹ ਪਾਸਾ ਠੁੱਕ ਗਿਆ ਮਾਤਾ ਦਾ। ਮਾਤਾ ਚੀਚੀ ਖਿੱਚ ਉਧਰਲੀ, ਛੱਡ ਦੋ। ਦੇਖੋ ਜੀ,
19-21 ਦਾ ਫਰਕ ਰਹਿ ਗਿਆ ਜੀ।
ਬਸ
ਫਰਕ ਹੈਗਾ ਹਾਲੇ ਵੀ।
ਕਰ ਦਿੰਨੇ ਜੀ, ਕੱਢ ਦਿੰਨੇ ਹੁਣ। ਮਾਤਾ ਦੀ ਡਿਸਕ ਵੀ ਹਿੱਲੀ ਹੋਈ ਆ, ਇੱਥੇ ਹੀ ਪਤਾ ਲੱਗ ਜਾਂਦਾ ਸਾਨੂੰ, ਬਿਨਾਂ ਐਕਸਰੇ ਤੋਂ, ਬਿਨਾਂ MRI ਤੋਂ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਸਾਰਾ ਕੁਛ ਇਹਦੀ ਸਾਰੀਆਂ ਮਸ਼ੀਨਾਂ ਫਿੱਟ ਕਰ ਰੱਖੀਆਂ ਨੇ ਆ ਡੰਡੇ ਜਿਹੇ 'ਚ ਹੈਂ।
ਜੀ ਜੀ। ਆਹ ਦੇਖੋ, ਆਹ ਮਾਤਾ ਦੀ ਚੱਪਣੀ ਆ ਜਿਹੜੀ ਇੱਥੇ ਆਈ ਹੋਈ ਹੈ, ਇੱਥੇ ਚਾਹੀਦੀ ਹੈ, ਉਤਰੀ ਹੋਈ ਹੈ।
ਨੀਚੇ ਨੂੰ ਇਹ ਹੈ ਨਾ ਜੀ।
ਆਹ ਦੇਖੋ, ਹੁਣੀ ਤੁਹਾਡੇ ਮੂਹਰੇ ਚੱਕ ਦੂੰ। ਆਹ ਲਓ, ਮੋੜ ਮਾਤਾ, ਸਿੱਧਾ ਕਰ, ਪਰੇ ਹੈ। ਮੋੜ ਮਾਤਾ ਹੁਣ, ਮੋੜ ਮੋੜ, ਡਰਨਾ, ਮੋੜ। ਘਟ ਗਿਆ, ਸਿੱਧਾ ਕਰ।
ਸਤਨਾਮ ਵਾਹਿਗੁਰੂ ਜੀ। ਹੁਣ ਮੋੜ, ਬਸ ਬਸ ਆਈਂ ਰੱਖ ਬਸ।
ਫੜ ਕੇ ਲਿਆਂਦਾ ਸੀ ਮਾਤਾ ਜੀ?
ਹਾਂ, ਉਹੀ ਸੀ ਇਹ।
ਅੱਛਾ ਜੀ। ਆ ਮਾਈਕ ਲਵੇ ਲਾਇਓ ਡਾਕਟਰ ਸਾਹਿਬ ਮਾਤਾ ਜੀ ਦੇ। ਮਾਤਾ ਜੀ, ਕਿੰਨਾ ਕੁ ਫਰਕ ਲੱਗਿਆ ਅੱਜ ਤੁਹਾਨੂੰ?
ਮੈਨੂੰ ਤਾਂ ਜਾਂਦੇ ਸਾਰੇ ਹੀ ਹਟ ਗਏ।
ਅੱਛਾ ਜੀ, ਸਾਰਾ ਦਰਦ ਹਟ ਗਿਆ ਜੀ? ਜਿਵੇਂ ਮੋਰ ਮੂਰ ਕਹਿੰਦੇ ਸੀ ਤੁਸੀਂ?
ਹਾਂਜੀ, ਸਾਰੇ ਹਟ ਗਏ।
ਸਾਰੇ ਠੀਕ ਹੋ ਗਏ ਹੈ। ਮਾਤਾ ਜੀ ਦਾ ਬੇਟਾ ਨਾਲ ਆਇਆਗਾ ਜੀ। ਬ੍ਰਦਰ, ਤੁਸੀਂ ਦੱਸਦੇ ਸੀ ਵੀ ਪਹਿਲਾਂ ਮੈਂ ਛੋਟੇ ਭਰਾ ਨੂੰ ਲੈ ਕੇ ਆਇਆ ਸੀਗਾ, ਸਾਨੂੰ ਉਦੋਂ ਪਤਾ ਲੱਗਿਆ। ਕੀ ਦਿੱਕਤ ਸੀ ਸਾਰੀ ਜੀ?
ਉਹਦੇ ਜੀ ਗੈਪ ਬਹੁਤ ਸੀਗਾ ਜੀ।
ਅੱਛਾ ਜੀ।
ਪੈਰਾਂ ਦੇ ਵਿੱਚ 6 ਤੋਂ 4 ਤੋਂ 3 ਤੋਂ 4 ਇੰਚ ਦਾ ਫਰਕ ਸੀਗਾ ਦੋਨੇ ਪੈਰਾਂ 'ਚ।
ਠੀਕ ਹੈ ਜੀ। ਤੇ ਡਾਕਟਰਾਂ ਨੂੰ ਦਿਖਾਇਆ ਸੀ?
ਡਾਕਟਰ ਨੇ ਸਲਾਹ ਤੇ ਆਪਰੇਸ਼ਨ ਦੀ ਦਿੱਤੀ ਜੀ, ਉਹਦੀ ਵੀ ਕਰਕੇ ਉਦੋਂ ਬਾਅਦ ਚ ਕਹਿੰਦੇ ਸਾਡੀ ਕੋਈ ਗਾਰੰਟੀ ਨਹੀਂ ਹੈਗੀ।
ਅੱਛਾ ਜੀ। ਫਿਰ ਇਹਨਾਂ ਕੋਲੇ ਤੁਸੀਂ ਜਦੋਂ ਲੈ ਕੇ ਆਏ, ਕਿੰਨੇ ਦਿਨ ਆਏ?
ਇਹਨਾਂ ਕੋਲੇ ਘੱਟੋ ਘੱਟ 3 ਕੇ 4 ਵਾਰ ਆਇਆ ਤੇ ਗੈਪ ਸਹੀ ਹੋ ਗਿਆ ਸਾਰਾ।
ਖਰਚਾ ਕਿੰਨਾ ਕੁ ਆ ਗਿਆ ਸੀ ਜੀ?
ਖਰਚਾ ਤਾਂ ਨਾ ਬਰਾਬਰ ਹੀ ਆ ਉਹਨਾਂ ਦਾ, ਆਪਾਂ ਤੇਲ ਹੀ ਫੂਕ ਦਿੰਦੇ ਆਉਣ ਜਾਣ ਲੱਗੇ।
ਅੱਛਾ, ਉਹਨੇ ਵੀ ਨਹੀਂ ਲਏ ਜੀ?
ਉਹਨੇ ਵੀ ਨਹੀਂ ਲਏ।
ਠੀਕ ਹੈ, ਧੰਨਵਾਦ ਵੀਰ ਜੀ। ਪਹਿਲਾਂ ਇੱਕ ਵਾਰੀ ਪਿੰਡ ਦੱਸ ਦਿਓ ਜਰੂਰ, ਕਈ ਵਾਰੀ ਬੰਦੇ ਕਹਿੰਦੇ ਨੇ।
ਆਪਣਾ ਪਿੰਡ ਹੈ ਜੀ ਮੋਗੇ ਨੇੜੇ ਆ ਜੀ, ਰੌਲੀ ਦਾਤਾ।
ਠੀਕ ਹੈ ਜੀ, ਤੁਹਾਡਾ ਨਾਮ?
ਨਾਮ ਜੀ ਗੁਰਪ੍ਰੀਤ ਸਿੰਘ।
ਲੈ ਵੀ ਵੀਰੋ ਜੀ, ਕਿਸੇ ਨੇ ਪਤਾ ਵੀ ਕਰਨਾਗਾ ਤਾਂ ਕਨਫਰਮ ਕਰ ਲਓ। ਕਈ ਵਾਰੀ ਵੀ ਕਹਿੰਦੇ ਨੇ ਵੀ ਯਾਰ ਸਕ੍ਰਿਪਟ ਬਣਾਈ ਹੋਈ ਆ, ਹਨਾ। ਸੋ ਵੀਡੀਓ ਸ਼ੇਅਰ ਕਰ ਦਿਓ ਬਾਈ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸ਼ੁਭ ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਹਰਪਾਲ ਸਿੰਘ ਜੀ।
ਕਿੱਥੋਂ ਜੀ?
ਟੱਟ ਪਿੰਡ ਆਪਣਾ।
ਟੱਟ ਪਿੰਡ।
ਮੁੱਲਾਂਪੁਰ ਦੇ ਨੇੜੇ ਪੈਂਦਾ।
ਅੱਛਾ ਵੀਰ ਜੀ, ਡਾਕਟਰ ਸਾਹਿਬ ਨੇ ਦੱਸਿਆ ਵੀ ਤੁਹਾਡੀ ਪਹਿਲਾਂ ਵਾਈਫ ਨੂੰ ਕੋਈ ਦਿੱਕਤ ਸੀ, ਹੈ ਨਾ ਜੀ?
ਪਿਛਲੇ ਸਾਲ ਪ੍ਰੋਬਲਮ ਆਈ ਸੀ ਡਿਸਕ ਦੀ।
ਅੱਛਾ ਜੀ।
ਅਸੀਂ ਬਹੁਤ ਜ਼ਿਆਦਾ ਮਤਲਬ ਕੋਈ ਛੱਡਿਆ ਨਹੀਂ ਸੀ ਮਤਲਬ।
ਓਕੇ ਜੀ।
ਸਾਰੇ ਪਾਸੇ ਮਤਲਬ ਅਸੀਂ ਗਏ ਮਾਨਸਾ, ਉੱਥੋਂ ਫਰਕ ਪੈ ਗਿਆ ਲੇਕਿਨ ਪ੍ਰੋਪਰ ਠੀਕ ਨਹੀਂ ਹੋਏ ਸੀਗੇ।
ਅੱਛਾ ਜੀ।
ਜਦੋਂ ਇੱਥੇ ਆਏ ਅਸੀਂ ਤਿੰਨ ਵਾਰ ਆਏ ਇੱਥੇ, 3 ਦਿਨ ਦੇ ਵਿੱਚ ਮਤਲਬ ਹਫ਼ਤੇ ਵਿੱਚ ਨਹੀਂ, ਹਫ਼ਤੇ ਬਾਅਦ ਆਉਂਦੇ ਸੀ ਅਸੀਂ।
ਅੱਛਾ ਜੀ।
ਤੇ ਤਿੰਨ ਵਾਰ ਆਏ ਤੇ ਉਹ ਬਿਲਕੁਲ ਠੀਕ ਹੋ ਗਏ।
ਕੋਈ ਮੁੜ ਕੇ ਦਿੱਕਤ ਨਹੀਂ?
ਉਹਨਾਂ ਨੂੰ ਪ੍ਰੋਬਲਮ ਹੈ ਹੀ ਨਹੀਂ ਕੋਈ, ਬਿਲਕੁਲ ਠੀਕ ਆ।
ਜਦ ਇੱਕ ਸਾਲ ਤੋਂ, ਹੈ ਨਾ ਜੀ? ਤੇ ਅੱਜ ਤੁਸੀਂ ਤੁਹਾਡੀ ਕੀ ਦਿੱਕਤ?
ਮੇਰੇ ਥੋੜੀ ਗੋਡੇ ਦੀ ਪ੍ਰੋਬਲਮ ਸੀ, ਅੱਜ ਮੈਂ ਤਾਂ ਆਇਆ ਸੀਗਾ। ਮੈਂ ਮੈਂ ਫੋਨ ਕੀਤਾ ਸੀ, ਮੈਂ ਸ਼ੌਪ ਤੋਂ ਆਇਆ ਸੀਗਾ।
ਤੁਹਾਨੂੰ ਪਤਾ ਸੀ ਵੀ ਉੱਥੇ ਹੀ ਚੱਲੀਏ। ਠੀਕ ਹੈ, ਨਹੀਂ ਤੁਹਾਡੇ ਧਿਆਨ 'ਚ ਸੀ ਮੈਂ ਠੀਕ ਉੱਥੇ ਹੀ ਹੋਊਂਗਾ, ਹਨਾ।
ਹਾਂਜੀ।
ਲੈ ਵੀ ਦਰਸ਼ਕੋ, ਗੱਲ ਇਹ ਆ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਧੰਨਵਾਦ ਕਰਦੇ ਹਾਂ ਡਾਕਟਰ ਸਾਹਿਬ ਦਾ, ਕਿਉਂਕਿ ਬਹੁਤ ਬਾਹਰੇ 10 ਮਰੀਜ਼ ਆਉਂਦੇ ਨੇ, 10 ਜਾਂਦੇ ਨੇ, ਭੀੜ ਲੱਗੀ ਹੁੰਦੀ ਆ। ਸੋ ਇਹਨਾਂ ਤੋਂ ਮੰਗ ਕੇ ਸਮਾਂ ਲਿਆ ਗਾ ਤੇ ਧੰਨਵਾਦ ਡਾਕਟਰ ਸਾਹਿਬ। ਬਾਬਾ ਕਿਰਪਾ ਕਰੇ ਤੁਹਾਡਾ ਕੰਮ ਐਂ ਚੱਲੇ, ਹੋਰ ਮਰੀਜ਼ ਵਧਣ ਨਾ ਪੰਜਾਬ 'ਚ, ਤੁਸੀਂ ਘਟਾਉਂਦੇ ਜ਼ਰੂਰ ਹੋ, ਹਨਾ ਜੀ? ਕਿ ਨਹੀਂ ਵੀਰ ਜੀ? ਹਾਂਜੀ, ਧੰਨਵਾਦ ਵੀਰ ਜੀ ਤੇ ਧੰਨਵਾਦ ਦਰਸ਼ਕੋ, ਪਿਆਰ ਦਿੰਦੇ ਰਹੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।